ਈ ਨਾਮਤਾ ਦਾ ਜਨਰਾਮ ਜੱਤੀ ਆ ਕੀ ਗੱਲ ਬਾਤ ਹੈ ਕੀ ਲੱਗਦਾ ਸੀ ਜਿਹੜਾ ਮੇਰੇ ਤੇ ਸੱਚੀ ਨਾਮਸੂਲ ਤੇ ਜਤਾ ਜੀ ਮੇਰਾ ਹਰਮੇਸ਼ ਕੁਮਾਰ ਨਾਮ ਦਾ ਹੈ ਕੀ ਗੱਲ ਬਾਤ ਇਹ ਆਂਦੇ ਤੇ ਜੀ ਚਲੇ ਪਿੰਡ ਨੂੰ 5 ਵਜੇ ਦਾ ਟਾਈਮ ਤਾਂ ਸਕਾਰ ਪੀਓ ਵਿੱਚ ਵੱਜੀ ਇਹਨਾਂ ਨੇ ਅੱਛਾ ਜੀ ਤੇ ਉਹ ਫਿਰ ਆ ਕੇ ਗਲਤੀ ਮੰਨੀ ਆ ਫਿਰ ਸੱਤੇ ਬ੍ਰੇਕ ਨਹੀਂ ਲੱਗੀ ਸਾਡੀ ਗਲਤੀ ਆ ਕਿਆ ਤੇ ਬੰਦਿਆਂ ਦਾ ਇਕੱਠ ਹੋਇਆ ਫਿਰ ਉਹ ਆਪਣੇ ਕੁੱਤੇ ਲੈ ਕੇ ਭੱਜ ਗਏ ਕੁੱਤੇ ਤੇਜੀ ਵਿੱਚ ਗੱਡੀ 'ਚ ਕਿੱਥੋਂ ਆ ਰਹੇ ਸੀਗੇ ਕੀ ਕੰਮ ਕਰ ਰਹੇ ਫਿਰ ਉਹ ਪਿੰਡ ਜਾਂ ਜਿੱਪ ਮੈਨੂੰ ਪਤਾ ਨਹੀਂ ਜੀ ਉਹ ਪਿੰਡ ਦਾ ਕਿਹੜਾ ਹੈ ਕੀ ਕੰਮ ਕੀਤਾ ਇਹ ਸ਼ਟਰਿੰਗ ਦਾ ਕੰਮ ਕਰਦੇ ਸੀ ਕਿੱਥੋਂ ਆ ਰਹੇ ਸੀਗੇ ਕੀ ਕਰਨ ਜਾ ਰਹੇ ਸੀ ਇਹ ਸ਼ਟਰਿੰਗ ਲਾ ਕੇ ਲਿਆਉਂਦੇ ਤੇ ਜੀ ਇੱਧਰ ਅੱਛਾ ਜੀ ਹਾਂ ਜੀ ਕਿੰਨੇ ਜਾਣੇ ਸੀਗੇ ਟਰੈਕਟਰ ਤੇ ਇਹ ਚਾਰ ਜਾਣੇ ਤੇ ਜੀ ਇੱਕ ਡਰਾਈਵਰ ਤਿੰਨ ਇਹ ਤੇ ਜੀ ਦਿਹਾੜੀ ਦਾ ਬਾਕੀ ਉਹਦੇ ਠੀਕ ਨੇ ਜੀ ਨਦੋਥ ਹੈ ਤੇ ਮੁੱਕ ਗਏ ਕਤੀਏ ਦੇ ਸੱਟ ਲੱਗ ਜਗੇ ਅੱਛਾ ਜੀ ਹਾਂ ਜੀ ਕਿੰਨੇ ਬੱਚੇ ਨੇ ਇਹਦੇ ਰਮੇਸ਼ ਇਹਦੇ ਦੋ ਬੱਚੇ ਹੈ ਜੀ ਇੱਕ ਕਾਕਾ ਇੱਕ ਬੁੱਢੀ ਹੈ ਛੋਟੇ ਹੈ ਬੱਚੇ ਕੀ ਮੰਗ ਕਰਦੇ ਮੰਗ ਇਹ ਹੈ ਜੀ ਗਵਰਨਮੈਂਟ ਵੱਲ ਤੇ ਕੋਈ ਸਾਨੂੰ ਸਹਾਰਾ ਮਿਲ ਜਾਏ ਸਾਡਾ ਕੋਈ ਹੈ ਨਹੀਂ ਅੱਗਾ ਪਿੱਛਾ ਅਜੇ ਸਿਆਣੇ ਹੋ ਗਏ ਇਹਦੇ ਪਿਤਾ ਕੀ ਕਰਦੇ ਨੇ ਜੀ ਉਹ ਵੀ ਜੱਟਾ ਨਾਲ ਹੈ ਜੀ ਦਿਹਾੜੀ ਕਰਦਾ ਜੀ ਹਾਂ ਮੈਂ ਨੋ ਜਸਵਿੰਦਰ ਸਿੰਘ ਜੀ ਬੰਦੇ ਜਾਤੀ ਵਾਲਾ ਸੀ ਕੀ ਗੱਲ ਬਾਤ ਜੀ ਇਹ ਰਮੇਸ਼ ਕੁਮਾਰ ਸਾਡੇ ਪਿੰਡ ਦਾ ਲੜਕਾ ਸੀਗਾ ਜੀ ਹਾਂਜੀ ਇਹ ਲੀਵਰ ਦਾ ਕੰਮ ਕਰਦਾ ਸੀ ਜੀ ਜੀ ਇਹ ਬਲਾ ਚੋਰ ਲੀਵਰ ਦਾ ਕੰਮ ਕਰਨ ਗਏ ਸੀ ਉਹ ਸ਼ਟਨ ਦਾ ਸਮਾਨ ਲਾ ਕੇ ਲੈ ਕੇ ਆ ਰਹੇ ਸੀ ਰਾਹ ਤੇ ਵਿੱਚ ਰੁਕੇ ਹੋਏ ਸੀ ਇਹ ਇਹਨਾਂ ਦੇ ਵਿੱਚੋਂ ਵਿਚੋਂ ਟਰਾਲੀ ਦੇ ਵਿੱਚ ਇੱਕ ਸਕਰਕ ਉਹ ਗੱਡੀ ਆ ਕੇ ਵੱਜੀ ਤੇ ਉਹਦੇ ਨਾਲ ਤੇ ਦੋ ਬੰਦੇ ਇਹ ਮੁੰਡੇ ਖਤਮ ਹੋ ਗਿਆ ਤੇ ਟਿੱਪ ਹੁੰਦਾ ਜਾਕਿੰਗ ਹੋ ਗਿਆ ਠੀਕ ਜੀ ਤੇ ਉਹ ਇੱਕ ਸਾਈਡ ਨੂੰ ਟਰੈਕਟਰ ਦੇ ਉੱਤੋਂ ਡਿੱਗ ਪਏ ਉਹਨਾਂ ਦੇ ਉੱਤੋਂ ਕੋਈ ਗੱਡੀ ਗੁੱਡੀ ਕੋਈ ਲੰਘੀ ਪਤਾ ਲੱਗਿਆ ਫਿਰ ਹਾਂ ਜੀ ਤੇ ਹੁਣ ਅਸੀਂ ਚਾਹੁੰਦੇ ਆਂ ਭਈ ਇਹ ਬੱਚੇ ਦੇ ਕੋਈ ਸਾਧਨ ਹੈ ਨਹੀਂ ਕੋਈ ਰੋਟੀ ਦਾ ਸਾਧਨ ਹੈ ਨਹੀਂ ਬੱਚਿਆਂ ਦੀ ਦੇਖਭਾਲ ਕਰਨ ਵਾਸਤੇ ਕੋਈ ਨਾ ਕੋਈ ਸਕੂਤ ਮਿਲਣੀ ਚਾਹੀਦੀ ਆ ਤੇ ਇਹਨਾਂ ਨੂੰ ਕੋਈ ਨਾ ਕੁਝ ਮਿਲਣਾ ਚਾਹੀਦਾ ਜਰੂਰ ਇਹਨਾਂ ਦੀ ਜਿੰਦਗੀ ਦਾ ਹੋਵੇ ਹੋਰ ਕੋਈ ਸਾਧਨ ਹੈ ਨਾ ਕਮਾਈ ਦਾ ਤੇ ਅਸੀਂ ਇਸ ਚੀਜ਼ ਦੀ ਮੰਗ ਕਰਦੇ ਆਂ ਵੀ ਤੇ ਇਹਨਾਂ ਬੱਚਿਆਂ ਦੀ ਦੇਖਭਾਲ ਵਾਸਤੇ ਕੋਈ ਨਾ ਕੋਈ ਹੈਲਪੀ ਜ਼ਰੂਰ ਮਿਲਣੀ ਚਾਹੀਦੀ ਆ ਮੇਰਾ ਨਾਮ ਮਲਖਵਿੰਦਰ ਸਿੰਘ ਆ ਜੀ ਪਿੰਡ ਪਿੰਡ ਮਿਲਕਵਾਲਾ ਜੀ ਮਿੱਤਕਾ ਦਾ ਨਾਮ ਕੀ ਕਰਦਾ ਮਿੱਤਕਾ ਦਾ ਨਾਮ ਬਲਜਿੰਦਰ ਸਿੰਘ ਆ ਵੈਸੇ ਬੰਟੀ ਕਹਿੰਦੇ ਜੀ ਤੇ ਸਾਡੇ ਰਿਸ਼ਤੇਦਾਰ ਤੋਂ ਮਾਮਾ ਜੀ ਦਾ ਬੇਟਾ ਈ ਸਾਡੇ ਪਿੰਡ ਇਹੀ ਹੈ ਜੀ ਮਿਲਕਵਾਲ ਜੀ ਕੀ ਗੱਲ ਬਾਤ ਇਹ ਜੀ ਕੱਲ ਆਪਣਾ ਕੰਮ ਤੋਂ ਆ ਰਹੇ ਸੀ ਸ਼ਟਰਿੰਗ ਦਾ ਕੰਮ ਕਰਦੇ ਆ ਵਾਪਸੀ ਆ ਰਹੇ ਸੀ ਬਲਾਚੌਰ ਕੋਲ ਤਾਂ ਪਿੱਛੋਂ ਬਲੇਰੋ ਗੱਡੀ ਨੇ ਫੇਟ ਮਾਰੀ ਹੈ ਜੀ ਉਹਦੇ ਨਾਲ ਧੱਕਾ ਵੱਜਣ ਨਾਲ ਇਹ ਟਰੈਕਟਰ ਤੇ ਅਸੀਂ ਦੋ ਜੀ ਗਿਰ ਗਏ ਜੀ ਤੇ ਦੋ ਬੰਦੇ ਦੀ ਡੈਥ ਹੋ ਗਈ ਇੱਕ ਜਿਹੜਾ ਆਪਣਾ ਟਰੈਕਟਰ ਚਲਾ ਰਿਹਾ ਸੀ ਉਹ ਬਚ ਗਿਆ ਜੀ ਇਹ ਦੋ ਬੰਦਿਆਂ ਦੀ ਡੈਥ ਹੋ ਗਈ ਹਾਂ ਜੀ ਪਹਿਲਾਂ ਪਹਿਲੀ ਵਾਰ ਇਹ ਕੰਮ ਤੇ ਪਹਿਲਾਂ ਵੀ ਕਰਦੇ ਨਹੀਂ ਜੀ ਪਹਿਲਾਂ ਤੂੰ ਜਾ ਰਿਹਾ ਜੀ ਹਾਂ ਕਾਫੀ ਟਾਈਮ ਤੋਂ ਇਹੀ ਕੰਮ ਕਰ ਰਹੇ ਹਾਂ ਜੀ ਸ਼ਟਰਿੰਗ ਦਾ ਹੀ ਕਰਦੇ ਬੱਚੇ ਤਿੰਨ ਆ ਜੀ ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈ ਪਰਿਵਾਰ ਦੇ ਵਿੱਚ ਦੋ ਇਹਦੇ ਬ੍ਰਦਰ ਆ ਜੀ ਉਹ ਬਾਹਰ ਰਹਿੰਦੇ ਆ ਤੇ ਇਹ ਪਿੰਡ ਜਿੱਥੇ ਆ ਆਪ ਹੈ ਇਹੀ ਰਹਿੰਦਾ ਜੀ ਤੇ ਮਾਤਾ ਰਹਿੰਦੀ ਹੈ ਇਹਦੇ ਨਾਲ ਤੇ ਇਹਦੇ ਘਰ ਦੇ ਆ ਪਰਿਵਾਰ ਹੈ ਹਾਂਜੀ ਮੰਗ ਕਰਦੇ ਮੰਗ ਸਰਕਾਰ ਤੋਂ ਇਹੀ ਕਰਦੇ ਆ ਦੇਖੋ ਜੀ ਜਾਣ ਵਾਲਾ ਚਲਾ ਗਿਆ ਤੇ ਬੱਚਿਆਂ ਬਾਰੇ ਕੋਈ ਸੋਚਿਆ ਜਾਵੇ ਉਹਨਾਂ ਨੂੰ ਕੋਈ ਮੱੜ ਮੁੱਟੀ ਕੋਈ ਸਹਾਇਤਾ ਹੋ ਜਵੇ ਅਸੀਂ ਤਾਂ ਇਹੀ ਮੰਗ ਕਰਦੇ ਜੀ ਕੀ ਗੋਣੇ ਮਾਰੇ ਉਹਨਾਂ ਨੂੰ ਫੜੇਗੇ ਕੁਝ ਨਹੀਂ ਜੀ ਉਹ ਮੌਕੇ ਤੋਂ ਮਤਲਬ ਗੱਡੀ ਛੱਡ ਕੇ ਫਰਾਰ ਹੋ ਗਏ ਜੀ ਹਾਂ ਜੀ ਮੁਰ ਉਹਨਾਂ ਤਾਂ ਨਹੀਂ ਪਤਾ ਜੀ ਹਾਂ ਜੀ